ਸਾਹਿਬ ਆ ਸਿੱਧਮ ਸਿੱਧਾ ਧਮਕਾ ਰਹੇ ਹੈ, ਤੂੰ ਚੁੱਪ ਕਰ ਜਾ ਖਾਂ, ਇਹ ਬਾਡੀਆਂ ਵਾਲਾ ਜਿਹੜਾ ਤੂੰ ਬੋਲੀ ਜਾਂਦਾ, ਕੱਲ ਪਰਸੋਂ ਆ ਕੇ ਮੇਰੇ ਪੈਰਾਂ 'ਚ ਡਿੱਗੇਗਾ ਨਾ। ਆ ਆ ਆ ਭਗਵੰਤ ਮਾਨ ਜੀ ਹੈ, ਕੋਈ ਹੋਰ ਹੈ? ਆ ਦੇਖ ਲਿਓ ਸਾਹਿਬ, ਆ ਦੇਖ ਲਓ। ਮੈਂ ਜਿਹੜੀ ਗੱਲ ਕਹੀ ਹੈ, ਚਾਹੇ ਮਜੀਠੀਆ ਸਾਹਿਬ ਹੈ, ਚਾਹੇ ਕੋਈ ਜਾਖੜ ਸਾਹਿਬ ਹੈ, ਕੋਈ ਕਿਹੜਾ ਵੀ ਸਾਹਿਬ ਹੈ, ਜਿਹਨੇ ਕੋਈ ਗਲਤ ਕੀਤਾ, ਕੰਮ ਕੀਤਾ, ਉਹਨਾਂ ਸਾਰਿਆਂ ਦੇ ਖਾਤੇ ਫਰੋਲੇ ਜਾਣ। ਉਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਮੇਰੀ ਆਬਜੈਕਸ਼ਨ ਹੈ, ਸਾਡੀ ਪਾਰਟੀ ਦੀ ਆਬਜੈਕਸ਼ਨ ਹੈ, ਐ ਨਹੀਂ ਵੀ ਕਿਸੇ ਨੇ ਆ ਕੇ ਤੁਹਾਡੇ ਪੈਰ ਫੜ ਲਏ, ਉਹਦਾ ਤੁਸੀਂ ਕਿਉਂ ਨਹੀਂ ਕਰਦੇ। ਇੱਕ ਸੈਕਿੰਡ, ਇੱਕ ਸੈਕਿੰਡ,
ਚੁੱਪ ਕਰ ਜਾ। ਪਰਸੋਂ ਚੌਥੇ ਨੂੰ ਪਰਸੋਂ ਚੌਥੇ ਨੂੰ ਵੀ ਚੁੱਪ ਹੀ ਕਰਾਈ ਨਾ।
ਉਹ ਹੈ ਨਹੀਂ ਸਾਹਿਬ,
ਤੁਹਾਨੂੰ ਭੇਜ ਦਿੰਦੇ ਆ ਬਾਈਟ।
ਕਿਹੜਾ ਮਾਈਕ ਤੇ ਪਿਆ
ਕੋਈ ਮਾਈਕ ਨਹੀਂ ਚੱਲਣਾ ਰੋਟੀ ਤੁਹਾਨੂੰ।
ਸਾਹਿਬ? ਆ ਸਿੱਧਮ ਸਿੱਧਾ ਧਮਕਾ ਰਹੇ ਹੈ, ਤੂੰ ਚੁੱਪ ਕਰ ਜਾ ਖਾਂ, ਇਹ ਬਾਡੀਆਂ ਵਾਲਾ ਜਿਹੜਾ ਤੂੰ ਬੋਲੀ ਜਾਂਦਾ, ਕੱਲ ਪਰਸੋਂ ਆ ਕੇ ਮੇਰੇ ਪੈਰਾਂ 'ਚ ਡਿੱਗੇਗਾ ਨਾ। ਆ ਆ ਆ ਭਗਵੰਤ ਮਾਨ ਜੀ ਹੈ, ਕੋਈ ਹੋਰ ਹੈ? ਆ ਦੇਖ ਲਿਓ ਸਾਹਿਬ, ਆ ਦੇਖ ਲਓ, ਦਿਖਾ ਦਿਓ ਤੁਸੀਂ, ਇੱਕ ਮਿੰਟ ਸੁਣ ਲਓ, ਇਹ ਕਹਿ ਕੀ ਰਹੇ ਸਾਹਿਬ।
ਬਈ ਸ਼ਾਂਤ ਰਹੋ ਜੀ, ਇੱਕ ਮਿੰਟ ਸੁਣ ਲਓ।
ਇਹ ਇਹਦੇ ਬਾਅਦ ਕੋਈ ਕਹਿਣ ਵਾਲੀ, sunil jakhar ਦੇ ਕਹਿਣ ਵਾਲੀ ਗੱਲ ਹੀ ਨਹੀਂ ਰਹਿ ਜਾਂਦੀ। ਜਿਹੜੀ ਸ਼ਬਦਾਵਲੀ ਹੈ ਇਹਨਾਂ ਦੀ, ਆਹ ਵੀ ਸੁਣ ਲਓ।
ਇੱਕ ਵਾਰੀ ਦੁਬਾਰਾ, ਇੱਕ ਵਾਰੀ ਬਸ।
ਉਹ ਤੁਸੀਂ ਇਹ ਕਾਹਦੇ ਕੇ ਪਾਸ ਆਏ ਕਿਸੇ
ਸਾਰੇ ਇੰਡੀਆ ਚੋਂ ਬੱਸਾਂ ਟਰੱਕਾਂ ਦੀਆਂ ਬੋਡੀਆਂ ਲਵਾਉਣ।
ਮੈਂ ਮੈਂ ਬੋਲ ਦੇਣਾ। ਭਗਵੰਤ ਮਾਨ ਜੀ ਕਹਿ ਰਹੇ ਸਾਰੇ ਇੰਡੀਆ ਚੋਂ ਬੱਸਾਂ ਤੇ ਟਰੱਕਾਂ ਦੀ ਬਾਡੀਆਂ ਲਵਾਉਣ ਪੰਜਾਬ ਆਉਂਦੇ ਐ। ਮੈਂ ਇਹਨੂੰ ਪੁੱਛਣਾ ਚਾਹਨਾ ਵੀ ਇਹ ਪੰਜਾਬ ਵਾਲੀ ਕਹਿੰਦੇ ਹਰੀਸ਼ ਦਾ ਨਾਮ ਲੈ ਰਿਹਾ, ਹਰੀਸ਼ ਦੇ ਕਹਿਣ ਤੇ ਇਹਨੇ ਉੱਥੇ ਜਾ ਕੇ ਜਿਹੜੀ ਜੈਪੁਰ ਬਣਾਈ ਹੈ, ਤੇ ਮੈਂ ਤੇਰਾ ਕਹਿੰਦਾ ਤੂੰ ਚੁੱਪ ਕਰਕੇ ਬਹਿ ਜਾ, ਮੈਂ ਜਦੋਂ ਤੇਰੇ ਖਾਤੇ ਪਰਸੋਂ ਤੂੰ ਆ ਕੇ ਪੈਰਾਂ 'ਚ ਡਿੱਗੇਗਾ ਨਾ। ਆਹ ਕਹਿ ਰਹੇ ਸਰ। ਤੇ ਆਹ ਤਾਂ ਅੱਜ ਕੱਲੀ ਵੀਡੀਓ ਹੈ, ਕੱਲੇ ਮੈਂ ਕਾਂਗਰਸ ਪ੍ਰਧਾਨ ਦੀ, ਪੰਜਾਬ ਕਾਂਗਰਸ ਪ੍ਰਧਾਨ ਦੀ ਗੱਲ ਨਹੀਂ ਕਰਦਾ, ਬਾਕੀ ਵੀ ਜਿਨ੍ਹਾਂ ਦੇ ਖਿਲਾਫ ਭਗਵੰਤ ਮਾਨ ਜੀ ਨੇ ਕਿਹਾ ਅਸੈਂਬਲੀ 'ਚ, ਸਾਰਿਆਂ ਦੀ ਵੀਡੀਓ ਤੁਹਾਡੇ ਕੋਲ ਲੈ ਕੇ ਆਉਂਗਾ। ਉਹਦੇ ਵਿੱਚ ਕਾਂਗਰਸ ਵਾਲੇ ਸਾਰੇ ਫੰਨੇ ਖਾਏ, ਕਾਂਗਰਸ ਕੋ ਬਾਕੀਆਂ ਦੇ ਖਿਲਾਫ ਵੀ ਜਿਹੜਾ ਕੁਝ ਕਿਹਾ ਸਾਰਿਆਂ ਦੇ ਖਾਤੇ ਫਰੋਲੋ। ਉਹ ਸਾਹਿਬ ਉਹਨਾਂ ਵਾਂਗੂ ਇਹਨਾਂ ਦੇ ਪੈਰਾਂ 'ਚ ਨਹੀਂ ਡਿੱਗੇ। ਕਿਸੇ ਨੂੰ ਚੰਗਾ ਲੱਗੇ ਮਾੜਾ ਲੱਗੇ, ਘੱਟੋ ਘੱਟ ਪੰਜਾਬੀ ਖੂਨ ਤਾਂ ਬੋਲਦਾ ਸਾਹਿਬ। ਉਹਨੇ ਕੋਈ ਨਕਲੀ ਪੱਗ ਤਾਂ ਨਹੀਂ ਪਾਈ, ਉਹਨੇ ਦਿਖਾਤਾ ਵੀ ਮੇਰੀ ਅਸਲੀ ਹੈ। ਨਕਲੀ ਵਾਲੇ ਪੱਗ ਉਤਾਰ ਕੇ ਦਸਤਾਰ ਪੈਰਾਂ 'ਚ ਸੁੱਟਦੇ ਆ। ਇਸੇ ਕਰਕੇ ਮੈਂ ਕਹਿੰਦਾ ਐਸਜੀਪੀਸੀ ਨੂੰ ਇਹਨਾਂ ਨਕਲੀਆਂ ਨੂੰ ਬੰਦ ਕਰਾਓ। ਜਿਹੜੇ ਦਸਤਾਰ ਦੀ ਕੋਈ ਹੱਥ ਇਸ ਤਰ੍ਹਾਂ ਜਾ ਕੇ ਆਪਣੀ ਮਰਜ਼ੀ ਨਾਲ ਪੈਰਾਂ 'ਚ ਸਿੱਟਦਾ, ਉਸ ਬੰਦੇ ਨੂੰ ਦਸਤਾਰ ਗੁਰੂ ਦੀ ਬਖਸ਼ੀ ਹੋਈ ਸਾਡੇ ਦਸਤਾਰ ਪਾਉਣ ਦਾ ਹੱਕ ਹੀ ਕੋਈ ਹੈ ਨਹੀਂ ਸਾਹਿਬ।
ਬੀਜੇਪੀ ਅਕਾਲੀ ਦਲ ਦਾ ਅਲਾਇੰਸ ਦੇਖ ਰਹੇ ਆਉਣ ਵਾਲੇ ਟਾਈਮ ਤੇ?
ਤੁਸੀਂ ਪਹਿਲਾਂ ਕਿਸਾਨਾਂ ਦੀ ਜ਼ਮੀਨ ਬਚਾ ਲਈਏ, ਕੱਲੀ ਰਾਜਨੀਤੀ ਨਾਲ।
ਪੰਜਾਬ ਬਚਾਓ ਜੀ, ਪੰਜਾਬ ਦੇ ਉੱਤੇ ਹਮਲਾ ਹੋ ਗਿਆ, ਪੰਜਾਬ 'ਚ ਜ਼ਮੀਨਾਂ ਕਬਜ਼ੇ ਹੋਣ ਡਈਆਂ।